ਕੈਨੇਡਾ ਤੋਂ ਪਿਛਲੇ ਦਿਨਾਂ 'ਚ ਮੰਦਭਾਗੀਆਂ ਖਬਰਾਂ ਸਾਹਮਣੇ ਆਈਆਂ ਨੇ। ਬੀਤੇ ਦਿਨ ਇੱਕ ਖਬਰ ਜੋ ਸਾਹਮਣੇ ਨਿਕਲ ਕੇ ਆਈ ਸੀ, ਉਸ ਮਾਮਲੇ ਦੇ ਵਿੱਚ ਡਿਟੇਲ 'ਚ ਜਾਣਕਾਰੀ ਕੀ ਹੈ, ਨਵਾਂ ਅਪਡੇਟ ਕੀ ਹੈ, ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਕਿ harshandeep Singh ਅੰਟਾਲ, ਜਿਹੜਾ ਕਿ ਹਰਿਆਣਾ ਦੇ ਅੰਬਾਲਾ ਦੇ ਨਾਲ ਸੰਬੰਧਿਤ ਨੌਜਵਾਨ ਹੈ, ਸਾਲ ਕੁ ਪਹਿਲਾਂ ਵੀਜ਼ਾ ਦੇ ਤਹਿਤ ਕੈਨੇਡਾ ਤੇ ਗਿਆ ਸੀ ਔਰ ਉੱਥੇ ਮਿਹਨਤ ਕਰ ਰਿਹਾ ਸੀ। ਵੀਹ ਸਾਲ ਹਾਲੇ ਉਮਰ ਸੀ, ਪਰ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਉਸ ਦਾ ਕਤਲ ਕਿਵੇਂ ਕੀਤਾ ਗਿਆ, ਉਸ ਦੀ ਸੀਸੀਟੀਵੀ ਫੁਟੇਜ ਵੀ ਇੱਕ ਸਾਹਮਣੇ ਆਈ ਹੈ। ਇਸ ਮਾਮਲੇ ਦੇ ਵਿੱਚ ਉੱਥੋਂ ਦੀ ਪੁਲਿਸ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ, ਐਡਮਿੰਟਨ ਦੀ ਪੁਲਿਸ ਨੇ ਜੋ ਦੱਸਿਆ ਉਹ ਕਾਫੀ ਹੈਰਾਨ ਕਰਨ ਵਾਲਾ ਹੈ। ਔਰ ਜਿਹੜੇ ਦੋ ਕਾਤਲ ਫੜੇ ਗਏ ਨੇ ਹੁਣ ਤੱਕ, ਅਰੈਸਟ ਜਿਨ੍ਹਾਂ ਦੀ ਪਾਈ ਗਈ, ਉਹਨਾਂ ਵਿੱਚੋਂ ਇੱਕ ਦਾ ਪਹਿਲਾਂ ਹੀ ਬੈਕਗ੍ਰਾਉਂਡ ਜਿਹੜਾ ਕ੍ਰਿਮੀਨਲ ਸੀ, ਪਹਿਲਾਂ ਵੀ ਉਹ ਸਜ਼ਾ ਭੁਗਤ ਚੁੱਕਾ ਕਈ ਮਾਮਲਿਆਂ ਦੇ ਵਿੱਚ, ਤੇ ਹੁਣ ਫਿਰ ਉਸ ਨੂੰ ਗ੍ਰਿਫਤਾਰ ਕੀਤਾ ਗਿਆ harshandeep Singh ਅੰਟਾਲ ਦੇ ਕਤਲ ਮਾਮਲੇ ਵਿੱਚ। ਦਰਅਸਲ ਸਿਕਿਉਰਿਟੀ ਦੀ ਜੌਬ ਕਰਦਾ harshandeep Singh ਅੰਟਾਲ, ਪਰਿਵਾਰਕ ਮੈਂਬਰਾਂ ਵੱਲੋਂ, ਰਿਸ਼ਤੇਦਾਰਾਂ ਵੱਲੋਂ ਜਦੋਂ ਇਸ ਦੀ ਖਬਰ ਦਾ ਪਤਾ ਲੱਗਦਾ ਤਾਂ ਕੱਲਾ ਘਰ ਦੇ ਵਿੱਚ ਹੀ ਨਹੀਂ, ਰਿਸ਼ਤੇਦਾਰਾਂ ਵਿੱਚ ਹੀ ਨਹੀਂ, ਇਲਾਕੇ ਵਿੱਚ ਹੀ ਸੋਗ ਦੀ ਲਹਿਰ ਇਸ ਕਰਕੇ ਫੈਲਦੀ ਹੈ, ਕਿਉਂਕਿ ਇਹ ਹਰਮਨ ਪਿਆਰਾ ਨੌਜਵਾਨ ਮਿਹਨਤੀ ਵੀ ਸੀ ਔਰ ਬੜਾ ਸਾਊ ਸੁਭਾਅ ਦਾ ਮੁੰਡਾ ਸੀ ਔਰ ਆਪਣੀ ਮਿਹਨਤ ਦੇ ਨਾਲ ਉੱਥੇ ਨੌਕਰੀ ਵੀ ਕਰ ਰਿਹਾ ਸੀ ਔਰ ਨਾਲ ਹੀ ਆਪਣੀ ਪੜ੍ਹਾਈ ਉਸਨੇ ਜਾਰੀ ਉੱਥੇ ਰੱਖਣੀ ਸੀ। ਪਰ ਉਸ ਨੂੰ ਨਹੀਂ ਸੀ ਪਤਾ ਕਿ ਕਾਤਲ ਉਸ ਨੂੰ ਹਮੇਸ਼ਾ ਦੇ ਲਈ ਜ਼ਿੰਦਗੀ ਦੇ ਵਿੱਚੋਂ ਹੀ ਤੋਰ ਦੇਣਗੇ। ਤਾਂ ਇਹ ਬੜੀ ਮੰਦਭਾਗੀ ਖਬਰ ਜਦੋਂ ਆਉਂਦੀ ਹੈ ਤਾਂ ਉਸ ਤੋਂ ਬਾਅਦ ਫਿਰ ਜਦੋਂ ਪੁਲਿਸ ਨੂੰ ਜਾਣਕਾਰੀ ਮਿਲਦੀ ਹੈ, ਮੌਕੇ ਦੇ ਉੱਤੇ ਵੀ ਪੁਲਿਸ ਪਹੁੰਚਦੀ ਹੈ ਤੇ ਇਸ ਸੰਬੰਧੀ ਜੋ ਜਾਣਕਾਰੀ ਸਾਂਝੀ ਕੀਤੀ ਗਈ ਹੈ ਡਿਟੇਲ 'ਚ ਦੱਸਦੀ ਹਾਂ ਕਿ ਜਿਹੜਾ ਇਹ ਪੀੜਤ ਵਿਦਿਆਰਥੀ ਹੈ, ਵੀਜ਼ੇ ਤੇ ਇੱਕ ਸਾਲ ਪਹਿਲਾਂ ਕੈਨੇਡਾ ਜਾਂਦਾ ਹੈ ਔਰ ਐਡਮਿੰਟਨ ਪੁਲਿਸ ਦੇ ਜਿਹੜੇ ਅਧਿਕਾਰੀ ਨੇ ਉਹ ਦੱਸਦੇ ਨੇ ਕਿ ਸ਼ਨੀਵਾਰ ਨੂੰ ਉਹਨਾਂ ਨੇ ਜਿਹੜਾ ਦੱਸਿਆ ਕਿ ਅਲਬਰਟਾ ਸੂਬੇ ਦੀ ਜਿਹੜੀ ਰਾਜਧਾਨੀ ਹੈ ਐਡਮਿੰਟਨ, ਹਰਿਆਣਾ ਦਾ ਇੱਕ ਵਿਦਿਆਰਥੀ harshandeep Singh ਅੰਟਾਲ ਦਾ ਜਿਹੜਾ ਕਤਲ ਕੀਤਾ ਗਿਆ, ਉਸ ਵਿੱਚ ਦੋ ਵਿਅਕਤੀਆਂ ਦੀ ਪਛਾਣ ਹੋਈ ਹੈ ਜਿਨ੍ਹਾਂ ਨੂੰ ਅਰੈਸਟ ਕੀਤਾ ਗਿਆ। ਇੱਕ ਦਾ ਨਾਮ ਹੈ ਇਵਾਨ ਰੇਨ, ਜਿਹੜਾ ਕਿ ਤੀਹ ਸਾਲਾਂ ਦਾ ਹੈ, ਇੱਕ ਹੈ ਜੂਡਿਥ ਸੋਲਟੌਕਸ, ਜਿਸ ਦੀ ਉਮਰ ਵੀ ਤੀਹ ਸਾਲ ਹੈ। ਤਾਂ ਸ਼ੁਰੂਆਤੀ ਦੌਰ ਦੇ ਵਿੱਚ ਹੀ ਇਹਨਾਂ ਨੂੰ ਜਿਹੜਾ ਲੱਭ ਲਿਆ ਗਿਆ ਸੀ ਕਿ ਜਿਹੜੇ ਕਾਤਲ ਨੇ, ਕਿਉਂਕਿ ਸੀਸੀਟੀਵੀ ਫੁਟੇਜ ਜਿਹੜੀ ਸਾਹਮਣੇ ਦੇਖੀ ਜਾ ਸਕਦੀ ਹੈ ਜਿੱਥੇ ਗੋਲੀ ਚਲਾਈ ਜਾਂਦੀ ਹੈ ਇਸ ਨੌਜਵਾਨ ਤੋਂ, ਔਰ ਇੱਕ ਔਰਤ ਵੀ ਉਦੋਂ ਸੀਸੀਟੀਵੀ ਫੁਟੇਜ ਵਿੱਚ ਸ਼ਾਮਲ ਹੈ। ਹੁਣ ਉਹ ਕਦੋਂ ਅਰੈਸਟ ਹੁੰਦੀ ਹੈ ਜਾਂ ਉਸ ਦਾ ਵਿੱਚ ਰੋਲ ਕੀ ਹੈ, ਕਿਉਂਕਿ ਜਦੋਂ ਉਸ ਦੇ ਉੱਤੇ ਗੋਲੀ ਚਲਾਈ ਜਾਂਦੀ harshandeep Singh ਅੰਟਾਲ ਦੇ ਉੱਤੇ, ਤਾਂ ਉਸ ਵਕਤ ਉਸ ਔਰਤ ਦੇ ਵੱਲੋਂ ਉਸ ਨੂੰ ਪੌੜੀਆਂ ਤੇ ਧੱਕਾ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਗੋਰਾ ਉਸ ਦੇ ਉੱਤੇ ਹਮਲਾ ਕਰ ਦਿੰਦਾ, ਜਿਸ ਨੂੰ ਕਿ ਅਰੈਸਟ ਵੀ ਕੀਤਾ ਗਿਆ। ਇਹ ਕਤਲ ਉਸ ਸਮੇਂ ਹੋਇਆ ਜਦੋਂ ਸ਼ਹਿਰ ਦੇ ਇੱਕ ਅਪਾਰਟਮੈਂਟ ਕੰਪਲੈਕਸ ਦੇ ਵਿੱਚ ਉਹ ਸਿਕਿਉਰਿਟੀ ਗਾਰਡ ਵਜੋਂ ਡਿਊਟੀ ਦੇ ਉੱਤੇ ਸੀ ਨੌਜਵਾਨ, ਤੇ ਬਾਅਦ ਵਿੱਚ ਐਡਮਿੰਟਨ ਪੁਲਿਸ ਜਿਹੜੀ ਸਰਵਿਸ ਹੈ ਈ ਪੀ ਐਸ ਦੁਆਰਾ ਦੋ ਵਿਅਕਤੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ। ਉਸ ਵਿੱਚ ਵੈਨਕੂਵਰ ਵਿੱਚ ਭਾਰਤ ਦੇ ਜਿਹੜੇ ਦੂਤਾਵਾਸ ਨੇ ਉਹਨਾਂ ਨੇ ਐਕਸ ਦੇ ਜ਼ਰੀਏ ਇੱਕ ਪੋਸਟ ਪਾ ਕੇ ਇਸ ਮਾਮਲੇ ਦੀ ਨਿਖੇਧੀ ਵੀ ਕੀਤੀ ਹੈ ਤੇ ਦੁੱਖ ਵੀ ਪ੍ਰਗਟ ਕੀਤਾ ਹੈ। ਉਹਨਾਂ ਨੇ ਆਖਿਆ ਕਿ ਅਸੀਂ ਭਾਰਤੀ ਨਾਗਰਿਕ ਜਿਹੜਾ ਕਿ harshandeep Singh ਹੈ ਦੀ ਇਸ ਦੁਖਦਾਈ ਮੌਤ ਉੱਤੇ ਦੁੱਖ ਪ੍ਰਗਟ ਕਰਦੇ ਹਾਂ, ਜਿਸ ਦੀ ਛੇ ਦਸੰਬਰ ਨੂੰ Edmonton ਦੇ ਵਿੱਚ ਗੋਲੀ ਮਾਰ ਕੇ ਜਿਹੜਾ ਕਤਲ ਕਰ ਦਿੱਤਾ ਗਿਆ ਸੀ। ਇਸ ਕਤਲ ਦੇ ਵਿੱਚ ਅਧਿਕਾਰੀਆਂ ਦੇ ਨਾਲ ਨਜ਼ਦੀਕੀ ਸੰਪਰਕ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਰਵਾਂਗੇ ਔਰ ਲੋੜੀਂਦੀ ਸਹਾਇਤਾ ਵੀ ਪ੍ਰਦਾਨ ਕੀਤੀ ਜਾਏਗੀ। ਇਸ ਮਾਮਲੇ ਦੇ ਵਿੱਚ ਈ ਪੀ ਐਸ ਨੇ ਇਹ ਵੀ ਕਿਹਾ ਕਿ ਜਿਹੜੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਦੀ ਜਿਹੜੀ ਪਛਾਣ ਹੋਈ ਹੈ ਤੀਹ ਸਾਲਾ ਇਵਾਨ ਰੇਨ, ਜਿਸ ਦਾ ਕਿ ਪਹਿਲਾਂ ਵੀ ਕ੍ਰਿਮੀਨਲ ਬੈਕਗ੍ਰਾਉਂਡ ਹੈ, ਤੇ ਇੱਕ ਉਸ ਦੇ ਨਾਲ ਤੀਹ ਸਾਲਾ ਜੁਡਿਥ ਸੋਲਟੌਕਸ ਹੈ, ਉਸ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਇੱਕ ਪ੍ਰੈਸ ਰਿਲੀਜ਼ ਦੇ ਵਿੱਚ ਇਹ ਵੀ ਦੱਸਿਆ ਗਿਆ ਕਿ ਸ਼ੁੱਕਰਵਾਰ ਨੂੰ ਸਵੇਰੇ ਸਾਢੇ ਬਾਰਾਂ ਵਜੇ ਉੱਥੋਂ ਦੇ ਸਥਾਨਕ ਸਮੇਂ ਦੇ ਮੁਤਾਬਕ ਡਾਊਨਟਾਊਨ ਬ੍ਰਾਂਚ ਦੇ ਇੱਕ ਗਸ਼ਤੀ ਅਧਿਕਾਰੀਆਂ ਨੇ, ਜਿਹੜੇ ਕਿ ਉੱਥੇ ਨੇੜੇ ਤੇੜੇ ਜਿਵੇਂ ਕਿ ਪੀਸੀਆਰ ਦੇ ਅਧਿਕਾਰੀ ਘੁੰਮਦੇ ਨੇ, ਉਸ ਤਰ੍ਹਾਂ ਉੱਥੇ ਸੀ, ਔਰ ਉਹਨਾਂ ਨੇ ਇੱਕ ਅਪਾਰਟਮੈਂਟ ਬਿਲਡਿੰਗ ਦੇ ਅੰਦਰ ਗੋਲੀ ਚੱਲਣ ਦੀ ਜਿਹੜੀ ਰਿਪੋਰਟ ਦਾ ਜਵਾਬ ਦਿੱਤਾ ਤੇ ਪਹੁੰਚਣ ਤੇ ਉਹਨਾਂ ਨੇ ਇੱਕ ਜਿਹੜਾ ਵੀਹ ਸਾਲ ਦਾ ਨੌਜਵਾਨ ਸੀ, ਜਿਸ ਦੀ ਸ਼ਨਾਖਤ ਬਾਅਦ ਵਿੱਚ ਹੋਈ, ਉਹ harshandeep Singh ਨੇ, ਜਿਹੜਾ ਕਿ ਪੌੜੀਆਂ ਦੇ ਵਿੱਚ ਡਿੱਗਿਆ ਪਿਆ ਸੀ ਔਰ ਉਸ ਦੇ ਉੱਤੇ ਗੋਲੀ ਚੱਲੀ ਹੋਈ ਸੀ। ਫਿਰ ਪੁਲਿਸ ਨੇ ਉਸ ਨੂੰ ਇਲਾਜ ਦੇ ਲਈ ਹਸਪਤਾਲ ਵੀ ਲਿਜਾਣਾ ਚਾਹਿਆ, ਪਰ ਉਦੋਂ ਤੱਕ ਉਸ ਨੂੰ ਡਾਕਟਰਾਂ ਨੇ ਮ੍ਰਿਤਕ ਘੋਸ਼ਿਤ ਕਰ ਦਿੱਤਾ। ਹੁਣ ਜਾਂਚਕਰਤਾ ਵਿੱਚ ਇਹ ਵੀ ਸਾਹਮਣੇ ਜਿਹੜਾ ਆਉਣ ਵਾਲਾ ਕਿ ਇਸ ਦੀ ਮੌਤ ਦਾ ਕਾਰਨ ਕੀ ਸੀ ਜਾਂ ਕਤਲ ਕੀਤਾ ਕਿਉਂ ਗਿਆ, ਦਰਅਸਲ ਕੀ ਤਕਰਾਰ ਹੋਈ, ਉਹਨਾਂ ਦੀ ਕੀ ਦੁਸ਼ਮਣੀ ਸੀ, ਕੀ ਉਸ ਤੋਂ ਕੁਝ ਖੋਹਣਾ ਚਾਹੁੰਦੇ ਸੀ, ਲੁੱਟਣਾ ਚਾਹੁੰਦੇ ਸੀ ਜਾਂ ਕੋਈ ਹੋਰ ਕਿਸੇ ਵਜ੍ਹਾ ਦੇ ਕਰਕੇ ਕੋਈ ਗੱਲਬਾਤ ਹੋਈ ਹੈ, ਇਸ ਨੂੰ ਲੈ ਕੇ ਵੀ ਜਿਹੜਾ ਪਤਾ ਕੀਤਾ ਜਾ ਰਿਹਾ ਹੈ। ਜਾਂਚ ਦਾ ਵਿਸ਼ਾ ਹੈ ਕਿ ਆਖਰਕਾਰ ਅਜਿਹਾ ਘਟਨਾ ਨੂੰ ਅੰਜਾਮ ਬੇਰਹਿਮੀ ਦੇ ਨਾਲ ਕਿਉਂ ਦਿੱਤਾ ਗਿਆ। ਆਮ ਤੌਰ ਦੇ ਉੱਤੇ ਪੁਲਿਸ ਦੇ ਵੱਲੋਂ ਉੱਥੇ ਮ੍ਰਿਤਕ ਵਿਅਕਤੀਆਂ ਦਾ ਨਾਮ ਉਦੋਂ ਤੱਕ ਜਾਰੀ ਨਹੀਂ ਕੀਤਾ ਜਾਂਦਾ ਜਦੋਂ ਤੱਕ ਮੌਤ ਦੀ ਜਿਹੜੀ ਹੈ ਸਹੀ ਕਾਰਨਾਂ ਦੀ ਪੁਸ਼ਟੀ ਨਹੀਂ ਹੋ ਜਾਂਦੀ, ਪਰ ਇਹ ਸਾਫ਼ ਤੇ ਸਪਸ਼ਟ ਨਜ਼ਰ ਆ ਰਿਹਾ ਸੀ ਸੀਸੀਟੀਵੀ ਫੁਟੇਜ ਦੇ ਵਿੱਚ ਵੀ। ਇਸ ਕਰਕੇ ਹੀ ਇਸ ਜਾਂਚ ਦੇ ਉਦੇਸ਼ ਲਈ ਤੇ ਜਨਤਕ ਸੁਰੱਖਿਆ ਦੀਆਂ ਚਿੰਤਾਵਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹਨਾਂ ਵੱਲੋਂ, ਔਰ ਇਸ ਮੰਦਭਾਗੀ ਖਬਰ ਦੇ ਬਾਰੇ ਇਸੇ ਕਰਕੇ ਪਹਿਲ ਤੋਂ ਹੀ ਜਾਣਕਾਰੀ ਦੇ ਦਿੱਤੀ ਗਈ ਕਿ ਨੌਜਵਾਨ ਕੌਣ ਹੈ ਤੇ ਇਸ ਦਾ ਬੈਕਗ੍ਰਾਉਂਡ ਕੀ ਹੈ। ਔਰ ਆਨਲਾਈਨ ਫੰਡਰੇਜ਼ਰ ਦੇ ਮੁਤਾਬਕ ਅੰਟਾਲ ਲਗਭਗ ਡੇਢ ਸਾਲ ਪਹਿਲਾਂ ਇੱਕ ਅੰਤਰਰਾਸ਼ਟਰੀ ਵਿਦਿਆਰਥੀ ਵਜੋਂ ਕੈਨੇਡਾ ਗਿਆ ਸੀ ਤੇ ਉਸ ਨੂੰ ਦੇ ਪਰਿਵਾਰਕ ਮੈਂਬਰ ਤੇ ਰਿਸ਼ਤੇਦਾਰ ਇਹ ਵੀ ਦੱਸਦੇ ਨੇ ਕਿ ਬੜਾ ਸਾਊ ਮੁੰਡਾ ਸੀ, ਮਿਹਨਤੀ ਨੌਜਵਾਨ ਸੀ ਔਰ ਉਸ ਦਾ ਸੁਪਨਾ ਸੀ ਕਿ ਕੁਝ ਕਰਨ ਦਾ, ਕੁਝ ਹਾਸਲ ਕਰਨ ਦਾ, ਕੈਨੇਡਾ 'ਚ ਪੜ੍ਹਾਈ ਵੀ ਕਰੇ ਤੇ ਨਾਲ ਨਾਲ ਉਹ ਮਿਹਨਤ ਕਰਕੇ ਕਮਾਈ ਵੀ ਕਰੇ। ਤਾਂ ਜਿਵੇਂ ਕਿ ਬਹੁਤ ਸਾਰੇ ਨੌਜਵਾਨ ਇਸ ਤਰ੍ਹਾਂ ਵਿਦੇਸ਼ ਦੀ ਧਰਤੀ 'ਚ ਜਾ ਕੇ ਕਰਦੇ ਨੇ, ਉਹਨਾਂ ਵਿੱਚੋਂ ਇੱਕ ਸੀ। ਔਰ ਹਿੰਸਾ ਦੀ ਅਜਿਹੀ ਕਾਰਵਾਈ ਦੇ ਵਿੱਚ ਪਰਿਵਾਰਕ ਮੈਂਬਰ ਹੀ ਨਹੀਂ, ਦੋਸਤ ਹੀ ਨਹੀਂ, harshandeep Singh ਅੰਟਾਲ ਦਾ ਪੂਰੇ ਇਲਾਕੇ ਦੇ ਵਿੱਚ ਔਰ ਜਿੱਥੇ-ਜਿੱਥੇ ਵੀ ਇਹ ਖਬਰ ਪਹੁੰਚੀ ਹੈ ਉੱਥੇ ਇਸ ਦੇ ਉੱਤੇ ਦੁੱਖ ਪ੍ਰਗਟ ਕੀਤਾ ਜਾ ਰਿਹਾ ਹੈ। ਔਰ ਇੱਕ ਬਿਆਨ ਦੇ ਵਿੱਚ ਇਹ ਵੀ ਦੱਸਿਆ ਗਿਆ ਕਿ ਇਸ ਮਾਮਲੇ ਦੇ ਵਿੱਚ ਹੁਣ ਕਤਲ ਦੀ ਸਾਜ਼ਿਸ਼ ਕਿਉਂ ਰਚੀ ਗਈ ਜਾਂ ਕਤਲ ਕਿਉਂ ਕੀਤਾ ਗਿਆ, ਇਸ ਦੇ ਬਾਰੇ ਜਿਹੜੇ ਫੜੇ ਗਏ ਨੇ ਤੀਹ ਸਾਲਾਂ ਦੇ ਜਿਹੜੇ ਦੋ ਵੱਖੋ ਵੱਖਰੇ ਵਿਅਕਤੀ, ਉਹਨਾਂ ਤੋਂ ਪੁੱਛਗਿੱਛ ਜਾਰੀ ਹੈ ਔਰ ਉਹਨਾਂ ਦੀ ਇਨਵੈਸਟੀਗੇਸ਼ਨ ਜਿਹੜੀ ਹੋ ਰਹੀ ਹੈ ਜਾਂ ਉਹਨਾਂ ਤੋਂ ਇੰਟਰੋਗੇਸ਼ਨ ਹੋਣੀ ਹੈ, ਉਸ ਵਿੱਚ ਪਤਾ ਲੱਗੇਗਾ ਕਿ ਆਖਰਕਾਰ Harshandeep Singh ਅੰਟਾਲ ਜਿਹੜਾ ਕਿ ਸਾਊ ਮੁੰਡਾ ਸੀ, ਜਿਸ ਦੀ ਕਿਸੇ ਨਾਲ ਵੀ ਕੋਈ ਖਹਿਬਾਜ਼ੀ ਨਹੀਂ ਸੀ, ਤਾਂ ਉਸ ਨੂੰ ਕਿਉਂ ਮਾਰਿਆ ਗਿਆ? ਤਾਂ ਇਸ ਤਰ੍ਹਾਂ ਇੱਕ ਕਤਲ ਦੀ ਘਟਨਾ ਪਹਿਲਾਂ ਵੀ ਕੈਨੇਡਾ ਤੋਂ ਸਾਹਮਣੇ ਆਈ ਸੀ, ਉਸ ਦੇ ਵੱਖੋ ਕਾਰ ਵੱਖੋ ਵੱਖਰੇ ਕਾਰਨ ਹੋ ਸਕਦੇ ਨੇ, ਪਰ ਜਿਹੜਾ Harshandeep ਸਿੰਘ ਅੰਟਾਲ ਨੂੰ ਮਾਰ ਦਿੱਤਾ ਗਿਆ ਬੇਰਹਿਮੀ ਦੇ ਨਾਲ, ਇਸ ਦੇ ਮੌਤ ਦੇ, ਇਸ ਦੇ ਕਤਲ ਦੇ ਕਾਰਨਾਂ ਦਾ ਪਤਾ ਲਗਾਇਆ ਜਾਣਾ ਹੈ। ਫਿਲਹਾਲ ਐਡਮਿੰਟਨ ਪੁਲਿਸ ਨੇ ਉੱਥੇ ਹੀ ਜਾਣਕਾਰੀ ਦਿੱਤੀ ਹੈ ਕਿ ਕਾਤਲਾਂ ਨੂੰ ਜਿਹੜੇ ਕਿ ਦੋ ਗ੍ਰਿਫਤਾਰ ਕਰ ਲਿਆ ਗਿਆ, ਪਰ ਜਿਹੜੀ ਸੀਸੀਟੀਵੀ ਫੁਟੇਜ ਦੇ ਵਿੱਚ ਇੱਕ ਔਰਤ ਹੈ ਜਿਹੜੀ ਕਿ ਇਸ ਸਾਰੇ ਕਤਲ ਕਾਂਡ ਦੀ ਸੀਸੀਟੀਵੀ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਹੈ, ਉਸ ਔਰਤ ਦੀ ਭੂਮਿਕਾ ਕੀ ਰਹੀ ਹੈ, ਇਹ ਵੀ ਹੁਣ ਦੇਖਣ ਵਾਲੀ ਗੱਲ ਹੋਵੇਗੀ। ਜਿਹੜੇ ਦੋ ਵਿਅਕਤੀ ਫੜੇ ਗਏ ਨੇ, ਕਾਤਲ ਫੜੇ ਗਏ ਨੇ, ਉਹਨਾਂ ਤੋਂ ਪੁੱਛਗਿੱਛ ਤੋਂ ਪਤਾ ਲੱਗੇਗਾ ਕਿ ਅਸਲ ਦੇ ਵਿੱਚ ਉਸ ਔਰਤ ਦਾ ਉਸ ਕਤਲ ਕਾਂਡ ਦੇ ਵਿੱਚ ਕੀ ਲੈਣਾ ਦੇਣਾ ਸੀ, ਕੀ ਭੂਮਿਕਾ ਰਹੀ ਹੈ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।